ਇਹ ਮੜਾ ਮੂਹ ਤੋਂ ਹੀ ਬਣਾ ਰਿਹਾ ਹਾਂ ਆਪ ਤੁਸੀਂ ਲੈ ਲਿਓਗੇ ਹਾਂ ਕੋਸ਼ਿਸ਼ ਕਰ ਲੈਂਦੇ ਹਾਂ ਇਹ ਵੀ ਦੇਖੀਏ ਖਾਚੀ ਆ ਜੀ ਬਹੁਤ ਦੇਗੀ ਕੋਈ ਕੱਢ ਲਓ ਇਹ ਬਠੀਕਰ ਨੂੰ ਪੂਰਾ ਨੰਨ ਮੜਾ ਤੁਸੀਂ ਨਾ ਇੱਕ ਠੀਕ ਫੜ ਕੇ ਆਖੀ ਦਿਖਾ ਦਿਓ ਅਦਰ ਡਿਸਪਲੇ ਸਾਡੇ ਵੱਲੋਂ ਦੇਖੋ ਇਹ ਫਰਾਂਟ ਤੇ ਅੱਜ ਤੁਹਾਨੂੰ ਵੀ ਦਿਖਾ ਦੇਣਗੇ ਠੀਕ ਹੈ ਇਹਨੂੰ ਲੈ ਜਾਓ ਚਲ ਚਲ ਜਾਓ ਮੈਂ ਦਿਖਾਣੇ ਪੱਕਾ ਹੈ ਪਰ ਇੱਕ ਮੇਰੀ ਰਿਕਵੈਸਟ ਹੈ ਨਹੀਂ ਨਹੀਂ ਮੈਂ ਠੀਕ ਹੈ ਚਲੋ ਵੈਲ ਡਨ ਟੂ ਦ ਟੀਮ ਆ ਜਾਓ ਇੱਕ ਵਾਰ ਪਿੱਛੇ ਘਾ ਪਿੱਛੇ ਕਰਦੇ ਹਾਂ ਤੁਸੀਂ ਮੜੀ ਕੋਈ ਗੋਲੀ ਫੜ ਗਏ ਮੈਡਮ ਡਿਸਪਲੇ ਮਾੜਾ ਮਾੜਾ ਯਾਰ ਪਿੱਛੇ ਹੋ ਜਾ ਲੱਭਾ ਕਰਦੇ ਰਹਿੰਦੇ ਆ ਸਰੰਗ ਕਰਦੇ ਇਹ ਜਿਹੜੀ ਹੈ ਕਿ ਮੈਂ ਤੁਸੀਂ ਦੇਖੋ ਮਨੀ ਇਸ অলਮੋਸਟ ਅਚੀਵ ਸਕਸੈਸ ਉਹਦੇ ਵਿੱਚ ਨਹੀਂ ਹੈ ਬੇਸਿਕਲੀ ਇਹ ਤਾਂ ਕੰਮ ਕਰਦੀ ਹੈ ਸਰਕਾਰੀ ਮੈਟ ਦੇ ਵਿੱਚ ਕੰਮ ਕਰਦੀ ਹੈ ਤੇ ਇਹਨੂੰ ਬੇਸਿਕਲੀ ਜਿਵੇਂ ਕਹਿੰਦਾ ਹੈ ਦੀ ਪੋਜੀਟਿਵ ਸੀ ਅਧਾਰ 'ਤੇ ਇਹ ਪਬਜੀ ਖੇਡਦਾ ਖਾਲੀ ਨੋਟ ਛਾਪ ਸਕਦੀ ਹੋ ਤੇ ਇਹ ਬੰਦਾ ਜਿਵੇਂ ਵੀ ਸੀਗਾ 22 ਸਾਲ ਦਾ ਇਹਨੇ ਉਸ ਹਿਸਾਬ ਨਾਲ ਫਿਰ ਆਰਡਰ ਕੀਤਾ ਇਹ ਡੀਟੀਡੀਸੀ ਮੇ ਕurier ਬੋਏ ਦਾ ਕੰਮ ਕਿ कहीं ਵੀ ਸਾਨੂੰ ਪਤਾ ਚੱਲਦਾ ਹੈ ਕਿ ਜੂਏ ਦਾ ਕੰਮ ਚੱਲ ਰਿਹਾ ਹੈ ਜਾਂ ਫਿਰ ਬਹੁਤ ਛੋਟੀ ਜਿਹੀ ਦੁਕਾਨਦਾਰ ਹੁੰਦੇ ਨੇ ਉਹਨਾਂ ਦੇ ਕੋਲ ਜਾਣ ਕੇ ਇਹ ਇੰਦਾ ਦੇ ਨੋਟ ਉਹਦੀ ਵਰਤੋਂ ਕਰਾਂਗੇ ਤੇ ਉਹਦੇ ਵੀ ਠੀਕ ਹੈ ਜੀ ਹੋ ਗਿਆ ਬਾਕੀ ਦਾ ਤਾਂ ਛੋੜ ਭੇਜ ਦੋਗੇ ਛੋੜ ਯਾਨੀ ਉਹ ਦੂਜੇ ਬੰਦੇ ਨੂੰ ਛੋੜ ਤਾਂ ਤਹੀ ਭੇਜਣਾ ਦੋਛੇ ਦਾ ਦੋਛੇ ਦਾ ਭੇਜ ਦਿਆਂਗੇ ਇਹਨਾਂ ਦੇ ਬਣਾ ਲੈਣਾ ਲੱਗਾ ਉਹ ਲੋਕ ਖੋਲੇ ਉਧਰੋਂ ਚਾਬੀ ਨਾਲ ਇੱਕ ਮਿੰਟ ਅੱਛਾ ਜਿਹੜੇ ਕ੍ਰੈਂਸੀ ਬਣਾਉਣ ਵਾਲੇ ਜਿਹੜੇ ਸ਼ਖਸ ਕਿੰਨੇ ਸ਼ਖਸਨ ਫੜਿਆ ਹੈਗਾ ਔਰ ਉਹਨਾਂ ਕੋਲ ਕਿੰਨੀ ਕਰੰਸੀ ਪੜੀ ਹੈ ਉੱਤੀ ਕੀ ਸਮਾਨ ਜਿਹੜਾ ਉਹ ਫੜਿਆ ਹੈ ਆ ਫਿਰੋਜ਼ਪੁਰ ਪੁਲਿਸ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਸਾਨੂੰ ਪਤਾ ਚੱਲਾ ਸੀਗਾ ਕਿ ਇੱਕ ਬੰਦਾ ਜਿਹੜੇ ਜਾਲੀ ਨੋਟ ਉਹਦੇ ਆ ਉਹਦੀ ਵਰਤੋਂ ਕਰ ਰਿਹਾ ਹੈ ਤੇ ਉਸ ਲਿੰਕ ਦੇ ਉਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ CIA ਦੀ ਟੀਮ ਸਾਡੀ PS ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋਅ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ ਜਿਹੜਾ ਜ਼ੀਰਾ ਦੇ ਵਿੱਚ ਰਹਿ ਰਿਹਾ ਹੈ ਉਹ ਇਹਨੂੰ ਮਿਲਿਆ ਉਹਦੇ ਵਿੱਚ ਇਹਨਾਂ ਨੇ ਹੋਰ ਇਨਪੁੱਟ 'ਤੇ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ ਇਹ ਨਾ ਹੀ ਜਾਲੀ ਨੋਟੋ ਦੀ ਵਰਤੋਂ ਕਰਦਾ ਹੈ ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ ਉੱਥੇ ਰੇਡ ਕਰਕੇ ਇਹ ਸাকਸੈਸਫੁਲ ਹੋਏ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਛਪੇ ਨੋਟ 100 ਰੁਪਏ ਦੇ 200 ਰੁਪਏ ਦੇ ਤੇ 500 ਰੁਪਏ ਦੇ ਵੀ ਬਰਾਮਦ ਹੋਏ ਨੇ ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਪੇ ਤੇ ਅਛਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਏ ਉਹ 3 ਲੱਖ 42800 ਰੁਪਏ ਹੈ ਸਾਨੂੰ ਇਹ ਵੀ ਪਤਾ ਚੱਲਾ ਕਿ ਇਸ ਇਹ ਪਬਜੀ ਖੇਲਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫਾਰਮਰ ਜਾਂ ਜੋ ਵੀ ਇਸ ਦਾ ਬੰਦਾ ਹੈਗਾ ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲ ਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਉਣਾ ਹੈ ਫਰਦਰ ਆਪ ਇਸ ਕਹਿੰਦਾ ਹੈ ਜਿਵੇਂ ਕਿ ਇਹਨੇ Google ਤੇ Internet ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਨ ਸਾ ਪ੍ਰਿੰਟਰ ਮੰਗਾਨਾ ਨੇ ਕੌਨਸੀ ਇਨਕ ਯੂਜ਼ ਕਰਨੀ ਹੈ ਤੇ ਜਿਹੜੇ ਸਾਡੇ ਨੋਟ ਦੇ ਸਿਕਿਉਰਟੀ ਫੀਚਰਸ ਹੁੰਦੇ ਹਨ ਉਹਨੇ ਕਿਵੇਂ ਕਾਪੀ ਕਰਨਾ ਹੈ ਇਹ ਕਰਨ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਕਰਦੇ ਵਿਚਾਰ ਹੀ ਟ੍ਰਾਇਲ ਟ੍ਰਾਇਲ ਐਂਡ ਐਰਰ ਕੀਤੀ ਤੇ ਕਾਫੀ ਨੋਟ ਦਸਦਾ ਨੇ ਵੇਸਟ ਵੀ ਹੋਏ ਉਹਦੇ ਬਾਅਦ ਇਹਨੇ ਸਕਸੈਸਫੁਲੀ ਇੰਨੇ ਨੋਟ ਛਾਪੇ ਨੇ ਆਗੇ ਫਾਈਨਲੀ ਇਹਦੀ ਵਰਤੋਂ ਕਰਦੇ ਹੋਏ ਇਸ ਦੇ ਕੰਟੈਕਟ 'ਚ ਇੱਕ ਹੋਰ ਬੰਦਾ ਆਇਆ ਜਿਸ ਦਾ ਨਾਮ ਆਕਾਸ਼ ਸੀਗਾ ਅਸੀਂ ਉਹਨੂੰ ਵੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਨੇ ਉਹਦੀ ਵੀ ਉਮਰ 21-22 ਸਾਲ ਹੀ ਹੈਗੀ ਤੇ ਉਹਦੇ ਕੋਲ ਵੀ ਇਹਨਾਂ ਨੇ 50000 ਰੁਪਏ ਦਿੱਤੇ ਸੀਗੇ ਮੇਰੇ ਮਾਰਕੀਟ ਦੇ ਵਿੱਚ ਨੋਟ ਚਲਵਾਈ ਗਏ ਨੇ ਅਟਾਚ ਹੋਣ ਨੂੰ ਜਾਂਦੇ ਬੰਦੇ ਨਹੀਂ ਹੁਣ ਤੱਕ ਦੀ ਪੁਸ਼ਕਿਸ਼ 'ਚ ਇਹ ਸਾਹਮਣੇ ਨਹੀਂ ਆਇਆ ਹਾਲਾਂਕਿ ਜਦ ਪੁੱਛਾ ਤੇ ਇਹਨਾਂ ਨੇ ਦੱਸਿਆ ਕਿ ਸਾਡਾ ਪਲਾਨ ਇਹ ਸੀਗਾ कि ਜਿਹੜੇ ਬਹੁਤ ਸਮਾਲ ਗ੍ਰੋਸਰੀ ਸ਼ਾਪਸ ਹੁੰਦੀਆਂ ਕਿਰਾਣੇ ਦੀਆਂ ਦੁਕਾਨੇ ਹੁੰਦੀਆਂ ਨੇ ਤੇ ਉਹਦੇ ਨਾਲ-ਨਾਲ ਅਗਰ ਇਹਨਾਂ ਨੂੰ ਪਤਾ ਚੱਲਦਾ ਹੈ ਕਿ ਕਹੀਂ ਪੇ ਜੂਆ ਖਿਲਾਇਆ ਜਾਂਦਾ ਜਾਂ ਇੱਦਾਂ ਦੇ ਲੋਕ ਮੌਜੂਦ ਹੈ ਇਹ ਉੱਥੇ ਜਾ ਕੇ ਇਹ ਨੋਟੋ ਦੀ ਵਰਤੋਂ ਕਰਨਗੇ ਇਹ ਪੁੱਛ ਕੇ ਸੇ ਇਹਨਾਂ ਨੇ ਦੱਸਿਆ ਕਿ ਇਹ ਇਹਨਾਂ ਦਾ ਟੈਕਨੀਕਲੀ ਫਿਊਚਰ ਪਲਾਨ ਸੀਗਾ ਇਹ ਨੋਟਵਾਨ ਕਿੰ ਵਿੱਚ ਕੰਮ ਕਰਦਾ ਸੀ ਉਹ ਉਹਨੇ ਜਦੋਂ ਪਬਜੀ ਖੇਡਣੀ ਸ਼ੁਰੂ ਕੀਤੀ ਜਦੋਂ ਉਸ ਤੋਂ ਬਾਅਦ ਇਹਦੇ ਵਿੱਚ ਕ੍ਰਿਮੀਨਲ ਮਾਈਂਡ ਜਿਹੜਾ ਇਸ ਤੇ ਸੈੱਟ ਹੋਇਆ ਇਸ ਨੂੰ ਲੈ ਕੇ ਆਹ ਜਿਹੜਾ ਇਹ ਬੰਦਾ ਹੈ ਹੁਣ ਇਹਦੀ ਉਮਰ ਤੇ ਸਿਰਫ 22 ਸਾਲ ਹੈਗੀ A+2 ਪਾਸ ਹੈ ਉਹ ਵੀ ਆਰਟਸ ਸਾਈਡ ਸੇ ਪਰ ਜਿਵੇਂ ਅਸੀਂ ਦੇਖ ਸਕਦੇ ਹਾਂ ਬਹੁਤ ਹੀ ਅਦਰਵਾਇਜ਼ ਇੰਟੈਲੀਜੈਂਟ ਹੈਗਾ ਸਾਨੂੰ ਇਹ ਪਤਾ ਵੀ ਚੱਲ ਰਿਹਾ ਹੈ ਇਹ ਕਹਿਣਾ ਸਹੀ ਨਹੀਂ ਹੈ ਕਿ ਪਬਜੀ ਖੇਲਣ ਤੋਂ ਬਾਅਦ ਹੀ ਹਾਲਾਂਕਿ ਜੋ ਇਸਕੇ ਉੱਪਰ ਗਲਤ ਇਨਫਲੂਐਂਸ ਪੜਾ ਉਹ ਡੈਫੀਨਿਟਲੀ ਪਬਜੀ ਦੇਖਦੇ ਉਹ ਜਿਵੇਂ ਇਹ ਦਸਦਾ ਨੇ ਇਸ ਦੇ ਨਾਲ ਕੰਟੈਕਟ ਵਿੱਚ ਜਿਹੜੇ ਬੰਦੇ ਆ ਉਹਨਾਂ ਨੇ ਇਹਨੂੰ ਆਈਡੀਆ ਦਿੱਤਾ ਸੀਗਾ ਤੇ ਉਹਦੇ ਨਾਲ ਨਾਲ ਇਸ ਬੰਦੇ ਨੇ ਕੰਟੀਨਿਊਸ ਉਹਦੇ ਵਿੱਚ ਆਪਣੀ ਰਿਸਰਚ ਵੀ ਕਰਦਾ ਰਿਹਾ ਲੋਗੋ ਦੇ ਨਾਲ ਤਾਲਮੇਲ ਕਰਦਾ ਰਿਹਾ ਹਾਲਾਂਕਿ ਵਰਤੋਂ ਹੁਣ ਤੱਕ ਜਿਹੜੀ ਰੁਪਏ ਦੀ ਕਹਾ ਕਿਤੀ ਕਿਵੇਂ ਕਿਤੀ ਉਹਦੇ ਉੱਪਰ ਅਸੀਂ ਵਰਕਆਊਟ ਕਰ ਰਹੇ ਨੇ ਅਗਰ ਕੁਝ ਹੋਰ ਸਾਹਮਣੇ ਆਤਾ ਹੈ ਤਾਂ ਉਹਦਾ ਵੀ ਖੁਲਾਸਾ ਅਸੀਂ ਕਰਾਂਗੇ ਹਾਂ ਜੀ ਹੁਣੇ ਇਹ ਜਿਹੜਾ ਉਹ ਹੈ ਸਾਡਾ ਅਕਿਊਜ਼ਡ ਹੈ ਇਹਦੇ ਪਿਤਾ ਜੀ ਦੀ ਡੈਥ ਹੋ ਗਈ ਹੈ ਇਹਦੀ ਮਾਤਾ ਵੀ ਕੰਮ ਕਰਦੇ ਨੇ ਔਰ ਇਹ ਕੂਰੀਅਰ ਦਾ ਕੰਮ ਕਰਦੇ ਨੇ ਡੀਟੀਡੀਸੀ ਨਾਮ ਦੀ ਇਹ ਕੰਪਨੀ ਦੇ ਵਿੱਚ ਤੇ ਉਹ ਸਾਰਾ ਕੁਝ ਅਸੀਂ ਵਰਕਆਊਟ ਕਰ ਰਹੇ ਨੇ ਆਪ ਜਿਹੜੇ ਨੋਟ ਹੈ ਉਹਦਾ ਪ੍ਰਿੰਟਰ ਸਪੈਸੀਫਿਕਲੀ ਇਹਨੇ ਆਰਡਰ ਕਿੱਤਾ ਸੀਗਾ ਆਨਲਾਈਨ ਇਹ ਸਾਨੂੰ ਪਤਾ ਚੱਲ ਗਿਆ ਏ ਉਹਦੇ ਨਾਲ ਨਾਲ ਕੌਣ ਸੀ ਇਨਕ ਤੇ ਕੌਣ ਸਾ ਪੇਪਰ ਤੇ ਕਿਵੇਂ ਉਹ ਜਿਹੜਾ ਸਿਕਿਉਰਟੀ ਥ्रेड ਹੁੰਦਾ ਏ ਉਹ ਸਾਰਾ ਕੁਝ ਕਾਪੀ ਕਰਦਾ ਸੀਗਾ ਉਹਦੇ ਉੱਪਰ ਅਸੀਂ ਪੂਰਾ ਵਰਕਆਊਟ ਕਰ ਰਹੇ ਜੀ ਇਹ ਜੜਲੀ ਕਰੰਸੀ ਹੈ ਉਹ ਇੱਕ ਵਾਰ ਫੜੀ ਗਈ ਹੈ ਜਾਂ ਅੱਗੇ ਜਿਹੜੀ ਹੈ ਪ੍ਰੈਸਿੰਗ ਕੀਤੀ ਗਈ ਹੈ ਨਹੀਂ ਇਹ ਜਿਹੜੀ ਹੈਗੀ ਅਸੀਂ ਟਰੇਸ ਕੀਤਾ ਹੈਗਾ ਇਹ ਮੁਕਦਮਾ ਜਿਹੜਾ ਹੈਗਾ ਤੁਹਾਡਾ 80/24 ਕੁਲਗੜੀ ਥਾਣੇ ਦੇ ਵਿੱਚ ਅਸੀਂ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਇੱਕ ਅਰੇਸਟ ਹੋਈ ਸੀਗੀ ਉਹਦੇ ਬਾਅਦ ਉਸੇ ਸਿਲਸਿਲੇ 'ਚ ਅੱਗੇ ਕੰਮ ਕਰਦੇ ਹੋਏ ਸਾਡੀ CIA ਦੀ ਟੀਮ PS ਕੁਲਗੜੀ ਦੀ ਟੀਮ ਨੇ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਹੜੇ ਲਿੰਕ ਤੇ ਉਹਦੇ ਉੱਪਰ ਕੰਮ ਕੀਤਾ ਫਰਦਰ ਵੀ ਮੈਨੇ ਜਿਵੇਂ ਤੁਹਾਨੂੰ ਦੱਸਿਆ ਇੱਕ ਹੋਰ ਬੰਦੇ ਦੀ ਅਰੇਸਟ ਹੋਈ ਹੈ ਤੇ ਹੁਣ ਤੱਕ ਕੀ ਜਿਹੜੀ ਬਰਾਮਦ ਰਿਕਵਰੀ ਹੈ ਉਹ 342800 ਰੁਪਏ ਹੈ ਨਾ ਦੋਨੋਂ ਇਕੋ ਪਿੰਡ ਦੇ ਰਹਿਣ ਵਾਲੇ ਸੀ ਨਹੀਂ ਜੀ अलग-अलग ए ज़ीरे सबडिवीजन ਜਿਹੜਾ ਹੈਗਾ ਉਥਰ ਤੇ ਹੀ ਰਹਿਣ ਵਾਲੇ ਸੀਗੇ ਹੁਣੇ ਅਸੀਂ ਔਰ ਵੀ ਪਤਾ ਕਰ ਰਹੇ ਨੇ ਅਗਰ ਕੋਈ ਔਰ ਲਿੰਕੇਜ ਨਿਕਲਦਾ ਹੈ ਜਿਹੜੇ ਇਹਦੇ ਨਾਲ ਲਿੰਕ ਕਰ ਰਿਆ ਸੀਗਾ ਜਿਸ ਨੇ ਦੱਸਿਆ ਹੈਗਾ ਸੀ ਕਿ ਉਸਦੇ ਬਾਰੇ ਪਤਾ ਲੱਗ ਸਕਿਆ ਨਹੀਂ ਹੁਣ ਉਹਦੀ ਪੂਰੀ ਆਇਡੈਂਟੀਫਿਕੇਸ਼ਨ ਸਾਨੂੰ ਨਹੀਂ ਪਤਾ ਚੱਲੀ ਹੈ ਜਿਵੇਂ ਤੁਸੀਂ ਜਾਣਦੇ ਹੋ ਗੇਮਸ ਦੇ ਵਿੱਚ ਕਈ ਵਾਰ ਨਾਮ ਵੀ ਅਸਲੀ ਨਕਲੀ ਹੁੰਦੇ ਬਟ ਅਸੀਂ ਸਾਡੀ ਸਾਈਬਰ ਦੀ ਟੀਮ ਹੈ ਐਸਪੀ ਇਨਵੈਸਟੀਗੇਸ਼ਨ ਤੇ ਡਿਪਟੀ ਐਸਪੀ ਇਨਵੈਸਟੀਗੇਸ਼ਨ ਕੇ ਅਮ ਨੇ ਤ੍ਰੇਤੇ ਵੀ ਮੈਂ ਉਹ ਵੀ ਕੰਮ ਕਰ ਰਹੀ ਐ ਤੇ ਅਸੀਂ ਉਹ ਵੀ ਪਤਾ ਕਰਾਂਗੇ ਜੋ ਵੀ ਫੋਰੈਂਸਿਕ ਜਾਂ ਟੈਕਨੀਕਲ ਇਨਪੁਟਸ ਹੈ ਵੀਲ ਵਰਕ ਔਨ ਥੇਮ ਆਲਸੋ ਲੋਕਾਂ ਕੀ ਮੈਸੇਜ ਇਹਨਾ ਚਾਹੁੰਦੇ ਹੋ ਜਿਹੜੇ ਬੱਚੇ ਪਬਜੀ ਖੇਡਦੇ ਨੇਗੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਇਹ ਦੇਖਿਏ ਮੈਸੇਜ ਤੇ ਇਹਦੇ ਵਿੱਚ ਬਹੁਤ ਸਿੰਪਲ ਹੈਗਾ ਕਿ ਇਹ ਜਿਹੜੀ ਸਾਡੀ ਉਮਰ ਹੁੰਦੀ ਐ ਉਹਦੇ ਵਿੱਚ ਕਈ ਵਾਰ ਅਸੀਂ ਮਿਸ ਗਾਈਡ ਹੁੰਦੇ ਹਾਂ ਤੇ ਬੱਚੋ ਦੇ ਲਈ ਇਹ ਹੀ ਕਹਿਣਾ ਹੈ ਕਿ ਭਈ ਜਿਹੜੀ ਵੀ ਤੁਸੀਂ ਸੰਗਤ ਕਰ ਰਹੇ ਹੋ ਜਿਹੜੇ ਵੀ ਬੰਦੇ ਦੇ ਨਾਲ ਤੁਹਾਡੀ ਸੰਗਤੀ ਚ ਹੈਗਾ ਜੋ ਤੁਹਾਡੇ ਦੋਸਤ ਹੈ ਉਹਨੂੰ ਸਮਝੋ ਤੇ ਉਹਦੇ ਹਿਸਾਬ ਨਾਲ ਸਹੀ ਚয়ন ਕਰੋ ਸਹੀ ਚੂਜ਼ ਕਰੋ ਪੇਰੈਂਟਸ ਨੂੰ ਵੀ ਅਭੀ ਵਾਪਾ ਅਭੀ ਵਾਵਾਕੋ ਕੋ ਵੀ ਮੇਰੀ ਔਰ ਸੇ ਇਹ ਮੈਸੇਜ ਹੈ ਕਿ ਕੋਈ ਵੀ ਅਗਰ ਉਹਨਾਂ ਦਾ ਬੱਚਾ ਹੱਦ ਤੋਂ ਜ਼ਿਆਦਾ ਟਾਈਮ ਐਦਾ ਦੀ ਚੀਜ਼ੋ ਚ ਲਗਾਉਂਦਾ ਹੈ ਜਿਵੇਂ ਅਸੀਂ ਦੇਖਦੇ ਹਾਂ ਇਹ ਬੱਚਾ ਘਰੇ ਬੈਠ ਕੇ ਇਹ ਸਾਰੇ ਨੋਟੋ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਕਾਈਂਡਲੀ ਆਪਣੇ ਬੱਚੋ ਪੇ ਟਾਈਮਲੀ ਜੋ ਵੀ ਤੁਹਾਡਾ ਸੁਪਰਵੀਜ਼ਨ ਹੈ ਉਹਨੂੰ ਬਣਾਈ ਰੱਖੋ ਐਂਡ ਅਗਰ ਕਿਸੇ ਨੂੰ ਫਿਰ ਵੀ ਲੱਗਦਾ ਹੈ ਕਿ ਉਹਨਾਂ ਦੀ ਕੰਟੈਕਟ 'ਚ ਐਸਾ ਕੋਈ ਵੀ ਬੰਦਾ ਆਇਆ ਹੈ ਜੋ ਉਹਨੂੰ ਮਿਸ ਗਾਈਡ ਕਰ ਰਹਾ ਹੈ ਜਾਂ ਮਿਸਯੂਜ਼ ਕਰ ਰਹਾ ਹੈ ਤਾਂ ਅਸੀਂ ਇੱਥੇ ਮੌਜੂਦ ਨੇ ਹਰ ਜਗ੍ਹਾ ਸਾਡੇ ਪੀਪੀਐਮਮ ਹੈਗੇ ਸਾਂਝ ਕੇਂਦਰ ਹੈਗੇ ਸੋ ਯੂ ਆਰ ਮੋਸਟ ਵੈਲਕਮ ਵੀ ਆਰ ਹਿਅਰ ਥੀਟ ਪੁਲਿਸ ਐਸ ਫਰੈਂਡਸ ਐਂਡ ਵੀ ਰੀਲੀ ਹੋਪ ਕਿ ਜਿਨ੍ਹਾਂ ਨੇ ਵੀ ਇਹ ਕੰਮ ਮੇ ਕਰਾਇਆ ਹੈ ਉਹਨਾਂ ਨੂੰ ਅਸੀਂ ਕੜੀ ਤੋਂ ਕੜੀ ਸਜ਼ਾ ਦਿਲਵਾ ਪਾਈ